ਭਾਰਤੀ ਰੇਲਵੇ ਨੇ ਪੰਜਾਬ ਲਈ ਆਪਣੇ ਬੁਨਿਆਦੀ ਢਾਂਚੇ ਅਤੇ ਵਿਕਾਸ ਪ੍ਰੋਜੈਕਟਾਂ ਵਿੱਚ ਮਹੱਤਵਪੂਰਨ ਵਾਧਾ ਕਰਨ ਦੀ ਯੋਜਨਾ ਦਾ ਪ੍ਰਗਟਾਵਾ ਕੀਤਾ ਹੈ। ਰੇਲ ਨੈਟਵਰਕ ਦੇ ਆਧੁਨਿਕੀਕਰਨ ਤੇ ਖੇਤਰੀ ਕਨੈਕਟੀਵਿਟੀ ਨੂੰ ਮਜ਼ਬੂਤ ਕਰਨ ਦੇ ਲਈ ਇੱਕ ਮਜ਼ਬੂਤ ਵਚਨਬੱਧਤਾ ਨੂੰ ਦਰਸਾਉਂਦਿਆਂ ਰੇਲਵੇ ਵਿਭਾਗ ਦੇ ਫਿਰੋਜ਼ਪੁਰ ਮੰਡਲ ਦੇ ਡਿਵੀਜ਼ਨਲ ਮੈਨੇਜਰ ਸੰਜੇ ਸਾਹੂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਜਾਬ ਦੇ ਰੇਲਵੇ ਲਈ ਬਜਟ ਅਲਾਟਮੈਂਟ ਵਿੱਚ ਜ਼ਬਰਦਸਤ ਵਾਧਾ ਹੋਇਆ ਹੈ। ਸਾਲਾਨਾ ਔਸਤ ਬਜਟ ਖਰਚਾ 2009 ਤੋਂ 2014 ਦੌਰਾਨ 225 ਕਰੋੜ ਰੁਪਏ ਤੋਂ ਵਧਾ ਕੇ 2024-25 ਇਸ ਵਿੱਤੀ ਸਾਲ ਲਈ 5147 ਕਰੋੜ ਰੁਪਏ ਕੀਤਾ ਗਿਆ ਹੈ। 23 ਗੁਣਾ ਵਾਧਾ ਪੰਜਾਬ ਦੇ ਵਿੱਚ ਰੇਲਵੇ ਦੇ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕਰਨ ਦੇ ਲਈ ਤੇ ਸਰਕਾਰ ਦੇ ਤੀਬਰ ਯਤਨਾਂ ਨੂੰ ਰੇਖਾਂਕਿਤ ਕਰਦਾ ਹੈ। ਬੁਨਿਆਦੀ ਢਾਂਚੇ ਦੇ ਵਿਕਾਸ ਦੇ ਸੰਦਰਭ ਦੇ ਵਿੱਚ ਨਵੇਂ ਟਰੈਕਾਂ ਦੀ ਔਸਤ ਸਾਲਾਨਾ ਨਿਰਮਾਣ 2009 ਤੋਂ 2014 ਦਰਮਿਆਨ 29 ਕਿਲੋਮੀਟਰ ਤੋਂ ਵਧਾ ਕੇ 2014 ਤੇ 2024 ਦੀ ਮਿਆਦ ਦੌਰਾਨ 35 ਕਿਲੋਮੀਟਰ ਕੀਤੀ ਗਈ ਹੈ। ਬਿਜਲੀਕਰਨ ਦੇ ਯਤਨਾਂ ਦੇ ਵਿੱਚ ਤੇਜ਼ੀ ਨਾਲ ਸੁਧਾਰ ਹੋਇਆ ਹੈ। ਪਿਛਲੇ ਸਮੇਂ ਦੇ ਵਿੱਚ ਸਿਰਫ 33 ਕਿਲੋਮੀਟਰ ਪ੍ਰਤੀ ਸਾਲ ਦੇ ਮੁਕਾਬਲੇ 163 ਕਿਲੋਮੀਟਰ ਟਰੈਕਾਂ ਦਾ ਪ੍ਰਤੀ ਸਾਲ ਬਿਜਲੀਕਰਨ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵਿੱਚ ਹੁਣ ਰੇਲਵੇ ਟਰੈਕਾਂ ਦਾ 100% ਬਿਜਲੀਕਰਨ ਹੋ ਗਿਆ, ਜਿਹੜਾ ਇੱਕ ਮਹੱਤਵਪੂਰਨ ਮੀਲ ਪੱਥਰ ਹੋਏਗਾ। ਮੌਜੂਦਾ ਸਮੇਂ 19,843 ਕਰੋੜ ਰੁਪਏ ਦੇ ਨਿਵੇਸ਼ ਨਾਲ ਕੁੱਲ 1158 ਕਿਲੋਮੀਟਰ ਦੇ ਨਵੇਂ ਟਰੈਕ ਬਣਾਉਣ ਦੇ ਉਦੇਸ਼ ਨਾਲ 12 ਪ੍ਰੋਜੈਕਟ ਚੱਲ ਰਹੇ ਨੇ ਔਰ ਇਹਨਾਂ ਪ੍ਰੋਜੈਕਟਾਂ ਤੋਂ ਪੰਜਾਬ ਦੇ ਰੇਲ ਨੈਟਵਰਕ ਅਤੇ ਕਨੈਕਟੀਵਿਟੀ ਵਿੱਚ ਮਹੱਤਵਪੂਰਨ ਵਾਧਾ ਹੋਣ ਦੀ ਉਮੀਦ ਹੈ। ਸੋ ਫਿਰੋਜ਼ਪੁਰ ਮੰਡਲ ਦੇ ਡਿਵੀਜ਼ਨਲ ਰੇਲਵੇ ਮੈਨੇਜਰ ਸੰਜੇ ਸਾਹੂ ਨੇ ਇਸੇ ਸੰਬੰਧੀ ਸਾਨੂੰ ਜਾਣਕਾਰੀ ਦਿੱਤੀ।
वर्ष 2024-25 में पंजाब राज्य को 5147 करोड़ रुपए का बजट आवंटित किया गया है। वर्तमान में पंजाब में करीब 20,000 करोड़ रुपए की रेल परियोजनाएं चल रही हैं। इसके साथ ही साथ पंजाब में 30 रेलवे स्टेशंस को अमृत स्टेशन के अंतर्गत विकसित किया जा रहा है। इसमें फिरोजपुर मंडल के 15 स्टेशन शामिल हैं। इस स्टेशनों में जैसे मुक्तसर, फाजिलका, फिरोजपुर, लुधियाना, जलंधर सिटी इत्यादि महत्वपूर्ण स्टेशन शामिल हैं। वर्ष 2014 से अगर हम बात करें तो पंजाब में अभी तक 366 फ्लाईओवर तथा अंडरब्रिज का निर्माण किया जा चुका है।
ਸੋ ਪੰਜਾਬ ਦੇ ਵਿੱਚ ਰੇਲਵੇ ਲਈ ਬੇਮਿਸਾਲ ਬਜਟ ਵਿਵਸਥਾ ਤੇ ਬੁਨਿਆਦੀ ਢਾਂਚਾ ਵਿਕਾਸ ਯੋਜਨਾਵਾਂ ਦਾ ਡਿਵੀਜ਼ਨਲ ਰੇਲ ਮੈਨੇਜਰ ਸੰਜੇ ਸਾਹੂ ਨੇ ਪ੍ਰਗਟਾਵਾ ਕੀਤਾ। ਉਹਨਾਂ ਦਾ ਕਹਿਣਾ ਕਿ ਬਜਟ ਵਿੱਚ ਮਹੱਤਵਪੂਰਨ ਵਾਧੇ ਨਾਲ ਪੰਜਾਬ ਰੇਲ ਨੈਟਵਰਕ ਦਾ ਆਧੁਨਿਕੀਕਰਨ ਕੀਤਾ ਜਾਏਗਾ ਤੇ ਪੰਜਾਬ ਦੇ ਵਿੱਚ ਰੇਲ ਕਨੈਕਟੀਵਿਟੀ ਵਿੱਚ ਵਾਧੇ ਨਾਲ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਹੋਣ ਦੇ ਨਾਲ ਯਾਤਰੀਆਂ ਨੂੰ ਵੀ ਸਹੂਲਤ ਮਿਲੇਗੀ। ਸੋ ਮੈਨੂੰ Jasvinder Bitta ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।